ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਜੀ ਭਰਾਵਾਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਬੂਤਰ ਸਾਰੇ ਬਾਈਆਂ ਦੇ ਘੈਂਟ ਹੋਣਗੇ ਤੇ ਸੈੱਟ ਵੱਟ ਹੋਣਗੇ। ਅੱਜ ਦਾ ਬਲੌਗ ਕਰਦੇ ਆ ਸਟਾਰਟ ਬਈ। ਤੇ ਫਿਲਹਾਲ ਯਾਰ ਇੱਧਰਲੇ ਘਰ ਆਪਾਂ ਕਮਰੇ ਚੋਂ ਥੋੜੀ ਜਿਹੀ ਨਹੁੰ ਕੱਟਣੀ ਲੈਣ ਆਏ ਸੀ, ਚੱਕਣ ਆਏ ਸੀ ਥੋੜੀ ਜਿਹੀ, ਕਿਉਂ ਇੱਧਰ ਪਈ ਸੀ ਨਹੁੰ ਕੱਟਦੇ ਆ, ਡੈਡੀ ਨੇ ਕੱਟਣੇ ਆ ਤਾਂ ਕਰਕੇ ਮੰਗਾਈ ਸੀ। ਤੇ ਬਾਕੀ ਬਈ ਹੁਣ ਕਬੂਤਰ ਕਬਾਤਰ ਉਡਾਉਣੇ ਆ ਤੇ ਨਾਲੇ ਛਤਰੀ ਤੇ ਬੰਨ੍ਹਦੇ, ਰੱਤੇ ਫੁੰਜੇ ਵਾਲੇ ਦੇ ਬੱਚੇ ਨੂੰ ਬੰਨ੍ਹਦੇ ਆ ਯਾਰ। ਭੈਣ ਚੋ ਬੜਾ ਤੰਗ ਕੀਤਾ ਕੱਲ ਉਹਨੇ, ਤੁਸੀਂ ਵੇਖਿਆ ਹੋਣਾ ਵਲੌਗ ਚ ਇਹ ਤੋਂ ਪਹਿਲਾਂ ਵਾਲੇ ਚ, ਤੇ ਨਹੀਂ ਵੇਖਿਆ ਤਾਂ ਜਾ ਕੇ ਜਰੂਰ ਦੇਖਿਓ, ਠੀਕ ਹੈ ਜੀ। ਤੇ ਜਿਹੜੇ ਨਵੇਂ ਆਏ ਆ ਉਹ ਇੱਕ ਵਾਰੀ ਬਾਈ ਬਣ ਕੇ ਯਾਰ, ਪੈਸੇ ਤਾਂ ਲੱਗਦੇ ਨਹੀਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ। ਬਾਕੀ ਕਰਦੇ ਆ ਅੱਗੇ ਕੰਟੀਨਿਊ। ਬਾਕੀ ਅੱਜ ਦਾ ਮੌਸਮ ਚੈੱਕ ਕਰ ਲਓ, ਮੈਨੂੰ ਤਾਂ ਨਹੀਂ ਲੱਗਦਾ ਵੀ ਮੀਂਹ ਆਊਗਾ, ਪਰ ਪਤਾ ਕੋਈ ਨਹੀਂ ਰੱਬ ਦੇ ਰੰਗਾਂ ਦਾ। ਇਧਰੋਂ ਅਜੇ ਬੱਦਲ ਟਲਿਆ ਨਹੀਂਗਾ, ਠੀਕ ਹੈ ਜੀ। ਤੇ ਕੱਲ ਇਧਰੋਂ ਹੀ ਆਇਆ ਸੀ ਤੇ ਰਾਤ ਵਾਹਵਾ ਮੀਂਹ ਪਿਆ, ਚਿੱਕੜ ਜਿਹਾ ਕਰ ਗਿਆ ਵਾਹਵਾ। ਤੇ ਇਹ ਯਾਰ 10 ਕੁ ਮਿੰਟ ਪੈ ਗਿਆ, 10 ਕੁ ਮਿੰਟ ਹਟ ਗਿਆ, ਐਂ ਹੀ ਆ ਕੰਮ। ਬੱਦਲ ਜਿਹਾ ਐਂ ਘੁੰਮਦਾ ਹੀ ਫਿਰਦਾ ਚਾਰੇ ਪਾਸੇ। ਕਦੇ ਹੁਣ ਇਧਰੋਂ ਆ ਗਿਆ ਬੱਦਲ ਚੜ੍ਹ ਕੇ, ਐਂ ਜਾਊਗਾ, ਐਂ ਜਾ ਕੇ ਫਿਰ ਦੁਬਾਰਾ ਆਣ ਕੇ ਰਾਤ ਨੂੰ ਪੈਣਾ ਮੀਂਹ ਇੱਥੇ, ਠੀਕ ਹੈ ਜੀ। ਧਿਆਨ ਉਹ ਕੱਟਣੀ ਚੱਕ ਲਿਆਂਦੀ ਹੈ। ਚਲੋ ਚੱਲੀਏ ਜੀ ਕਬੂਤਰਾਂ ਦੇ ਖੁੱਡਿਆਂ ਕੋਲੇ। ਤੇ ਰੱਤੇ ਫੁੰਝ ਵਾਲੇ ਨੂੰ ਛਤਰੀ ਤੇ ਬੱਚੇ ਨਹੀਂ ਕੱਢਦੇ ਫਿਰ ਅੱਜ ਆਪਾਂ ਬਾਹਰ ਇੱਕ ਰਾਂ ਬੱਚਾ ਬੁੱਚਾ ਉਡਾ ਲਈਏ ਕਿਰਾਂ, ਫਿਰ ਆਥਣੇ ਕੱਢਾਂਗੇ ਬੱਚੇ ਬਾਹਰ ਜੇ ਮੀਂਹ ਨਾ ਆਇਆ ਤਾਂ, ਠੀਕ ਹੈ ਜੀ। ਤੇ I hope ਅੱਜ ਖੁੱਡੇ ਦੀ ਸਫਾਈ ਕਰਤੀ, ਗੰਦ ਪਿਆ ਖੜਾ ਵਿੱਚ ਮੀਂਹ ਦੇ ਕਾਰਨ, ਠੀਕ ਹੈ। ਤੇ ਪਹਿਲਾਂ ਛਤਰੀ ਨੀਵੀਂ ਕਰੀਏ, ਛਤਰੀ ਦੇ ਉੱਤੇ ਲਿਜਾ ਕੇ ਬੰਨਾਂਗੇ ਕਬੂਤਰ ਨੂੰ ਆਪਾਂ। ਅੱਜ ਇਹਨੂੰ ਫਿਰ ਉਡਾਈਏ ਜੀ, ਟਾਈਮ ਵੇਖ ਲਈਏ ਕਿਰਾਂ, ਫਿਰ ਤੁਹਾਨੂੰ ਦੱਸਦੇ ਆ। 8:10। ਚੱਲ ਪੁੱਤਰਾ, ਆ ਗਿਆ ਜੀ ਇਹ। ਤੇ ਇਹਨੂੰ ਅੱਜ ਕੱਲ ਬੜਾ ਤੰਗ ਕੀਤਾ, ਅੱਜ ਇਹਨੂੰ ਛਤਰੀ ਤੇ ਹੀ ਬੰਨਣਾ ਸਾਰੀ ਦਿਹਾੜੀ ਉੱਥੇ, ਜਿੰਨਾ ਚਿਰ ਉਹ ਕਬੂਤਰ ਆਣ ਕੇ ਬਹਿੰਦਾ ਨਹੀਂ, ਠੀਕ ਹੈ ਜੀ। ਤੇ ਬੜਾ ਠਿੱਠ ਕਰਦਾ ਇਹ, ਕੱਲ ਨਾ ਮੇਰੀ ਤਸੱਲੀਆਂ ਕਰਾ ਦਿੱਤੀਆਂ ਇਹਨੇ। ਅੱਜ ਕੱਲ ਬਾਅਦ ਚ ਗਿਆ ਯਾਰ ਇਹ, ਭੈਣ ਚੋ ਗੁੱਸਾ ਬਹੁਤ ਚੜਿਆ ਸੀ ਇਹਦੇ ਤੇ। 12 ਵਜੇ ਦਾ ਫੜਨ ਲੱਗਿਆ ਬਈ, 3, 5:30 ਹੋ ਗਏ ਸੀਗੇ। ਬਾਕੀ ਵਲੌਗ 'ਚ ਵੇਖਿਓ, ਇੰਨਾ ਇਹਨੇ ਤਸੱਲੀਆਂ ਕਰਾਈਆਂ ਆਪਣੀਆਂ। ਹਾਂਜੀ ਮਿੱਤਰੋ, ਛਤਰੀ ਤੇ ਲਾਤਾ ਜੀ ਰੱਤੇ ਫੁੰਝੇ ਵਾਲੇ ਦਾ ਬੱਚਾ, ਠੀਕ ਆ ਜੀ। ਰੱਤਾ ਲਾਤਾ, ਰੱਤੀ ਕਬੂਤਰੀ ਬਣੂਗੀ ਇਹ, ਰੱਤੀ ਲਾਤੀ ਛਤਰੀ ਤੇ, ਠੀਕ ਹੈ ਜੀ। ਤੇ ਬਾਕੀ ਹੁਣ ਰੋਟੀ ਰੂਟੀ ਛਕ ਲਈਏ ਤੇ ਫਿਰ ਖੁੱਡਿਆਂ ਦੀ ਸਫਾਈ ਕਰਾਂਗੇ ਰੁਕ ਕੇ, ਠੀਕ ਹੈ ਜੀ। ਤੇ ਬਾਕੀ ਕਬੂਤਰ ਆਪਣਾ ਯਾਰ ਉੱਡਦਾ ਫਿਰਦਾ, ਬਹੁਤ ਵਧੀਆ ਉੱਡੂ ਅੱਜ ਕੱਲ ਨਾਲੋਂ। ਬਾਕੀ ਤੁਹਾਡੇ ਸਾਹਮਣੇ ਹੀ ਆ। ਇੱਧਰ ਸਬਜ਼ੀ ਤੇ ਗੇੜਾ ਮਾਰ ਕੇ ਯਾਰ, ਕਿੰਨੇ ਦਿਨ ਹੋ ਗਏ ਵਿਖਾਈ ਨਹੀਂ ਸਬਜ਼ੀ। ਗਵਾਰਾ ਚੈੱਕ ਕਰੋ ਪਹਿਲਾਂ ਤਾਂ, ਗਵਾਰਾ, ਗਵਾਰਾ ਜੀ ਫਲੀਆਂ 100 ਰੁਪਏ ਕਿਲੋ ਆ ਆਪਣੇ ਤੇ, ਮੁਫਤ ਆ ਜੀ ਕੰਮ। ਲੱਗੀਆਂ ਨਹੀਂ ਮੈਨੂੰ ਤੋੜ ਲੀਆਂ ਹਨਾ, ਆਹ ਲੱਗੀਆਂ। ਤੇ ਉਧਰ ਮਿਰਚਾਂ, ਉਹ ਬੈਂਗਣ ਆ। ਇੱਧਰ ਖੱਖੜੀਆਂ ਦੇ ਤੇ ਮੈਂ ਉਹ ਬੰਗਿਆਂ ਦੇ ਵੀ ਲਾਏ ਸੀਗੇ, ਤੇ ਇਹਨਾਂ ਚ ਦੋਨਾਂ ਚ ਅਜੇ ਤਾਂ ਫੁੱਲ ਹੀ ਲੱਗੇ ਆ ਦੋਨਾਂ ਦੇ ਵੱਲਾਂ ਤੇ। ਆ ਚੈੱਕ ਕਰੋ, ਲੱਗਿਆ ਕਿਸੇ ਤੇ ਕੁਝ ਨਹੀਂ ਹਜੇ। ਤੇ ਉਧਰ ਕੱਦੂ ਕੱਦੂ ਤਾਂ ਲੈਣ ਲੱਗ ਗਏ, ਉਹਦਾ ਆਪਾਂ ਰਾਇਤਾ ਬਣਾਉਣੇ ਹੁੰਦੇ ਆ ਰੋਜ਼ਾਨਾ, ਗਰਮੀ ਬਾਹਲੀ ਹੈ ਜੀ, ਠੰਡਾ ਰਾਇਤਾ। ਤੇ ਬਾਕੀ Kabutar ਉਹ ਰਿਆ ਜੀ ਆ ਜਾਂਦਾ ਛਤਰੀ ਤੇ, ਵੇਖ ਕੇ ਤਾਂ ਮਰ ਜਾਂਦਾ ਵੀ ਮੈਨੂੰ ਹੁਣੇ ਹੁਣੇ ਬਹਿ ਜਾ ਜ਼ੋਰ ਲਾ ਕੇ। ਨਾਲ ਜਦੋਂ ਜ਼ੋਰ ਲੱਗ ਗਿਆ ਛਤਰੀ ਤੇ ਟੱਚ ਦੇਣੀ ਆ ਜਾਣਾ ਇਹਨੇ। ਤੇ ਉਧਰ ਨੀਤ ਗਿਆ ਨੇ ਪਨੀਰੀ ਬੀਜੀ ਆ, ਠੀਕ ਹੈ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ। ਮੀਂਹ ਦੇਖ ਲਓ ਯਾਰ ਕਿੰਨਾ ਪਿਆ, ਆਹ ਮੀਂਹ ਦਾ ਪਾਣੀ ਆ ਰਾਤ ਵਾਲੇ ਦਾ, ਤੇ ਮੀਂਹ ਇਹਨੇ ਅੱਜ ਵੀ ਆਉਣਾ ਯਾਰ। ਐਤਕੀ ਨਾ 108% ਕਹਿੰਦੇ ਮੀਂਹ ਬਹੁਤ ਜ਼ਿਆਦਾ ਹੈ। ਤੇ ਬਾਕੀ ਵੇਖੋ ਕੀ ਬਣੂਗਾ ਯਾਰ, ਦੁਨੀਆ ਦੇ ਨਾਲ ਆਪਾਂ ਵੀ, ਠੀਕ ਹੈ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ। ਚਾਹ ਰੋਟੀ ਰੂਟੀ ਖਾ ਲਈਏ ਤੇ ਫਿਰ ਕਰਦੇ ਹਾਂ ਖੁੱਡਿਆਂ ਦੀਆਂ ਕਲੀਨਿੰਗ ਅੰਦਰੋਂ, ਤੇ ਕਲੀ ਕੁਲੀ ਸੁੱਟਦੇ ਹਾਂ ਤੇ ਅੰਦਰ ਵੀ ਕਲੀ ਫੇਰਾਂਗੇ ਇੱਕ ਅੱਧੇ ਦਿਨ ਦੇ ਅੰਦਰ ਅੰਦਰ। ਉਧਰ ਵੇਖ ਲਓ, ਲੈ ਪੁੱਠੇ ਕੰਮ ਕੁੜੀ ਆ, ਕੋਠੇ ਤੇ ਦੱਸ ਤੇਰੇ ਵਾਸਤੇ ਬਦਾਮ ਬੀਜੇ ਆ। ਸਾਲਾ ਕੁੱਤੀ ਹੋਈ, ਬੱਕਰਾ ਹੋਇਆ, ਬੱਕਰੀ ਹੋਈ, ਸਾਲਿਆਂ ਨੇ ਕੋਠੇ ਤੇ ਚੜ੍ਹ ਕੇ ਪਤਾ ਨਹੀਂ ਕੀ ਵੇਂਹਦੇ ਆ, ਪਤਾ ਨੀ ਕੀ ਇਹਨਾਂ ਦੇ ਬਦਾਮ ਬੀਜੇ ਹੋਏ ਆ ਇੱਥੇ। ਉਹ ਫਿਰ ਚੜ੍ਹ ਗਿਆ ਕੋਠੇ ਤੇ। ਤੇ Kabutar ਆਪਣਾ ਹਜੇ ਉੱਡਦਾ ਫਿਰਦਾ ਇੱਥੇ ਕਿਤੇ ਹੀ ਹੋਣਾ, ਠੀਕ ਹੈ ਜੀ। ਕੋਠੇ ਤੇ ਬਦਾਮ ਬੀਜੇ ਆ, ਕੋਠੇ ਤੇ ਬਦਾਮ ਬੀਜੇ ਆ। ਹਾਂਜੀ ਬਈ, ਤੇ ਬੱਦਲ ਆ ਗਿਆ ਚੜ੍ਹ ਕੇ ਜੀ, ਤੇ ਆਪਾਂ ਚੱਲੇ ਸੀ ਘਰ ਨੂੰ। ਇੱਧਰ ਗਗਨ ਕੇ ਬੋਰ ਤੇ ਆਏ ਸੀਗੇ ਗੇੜਾ ਜਿਹਾ ਮਾਰਨ, ਵੀ ਉਹ ਬੋਰ ਜਿਹਾ ਲਾਈ ਜਾਂਦੇ ਸੀ, ਕਰੀ ਜਾਂਦੇ ਆ। ਤੇ ਮੈਂ ਚੱਲ ਵੇਖ ਆਉਣੇ ਆ, 10 ਮਿੰਟ ਇੰਜੋਇਮੈਂਟ ਕਰੇ ਆਉਣੇ ਆ। ਤੇ ਹੁਣ ਰੋਟੀਆਂ ਪੱਕ ਗਈਆਂ, ਤੇ ਹੁਣ ਆਏ ਸੀ ਰੋਟੀ ਖਾ ਕੇ ਤੇ ਖੁੱਡੇ ਨੂੰ ਲੱਗਦੇ ਆ, ਠੀਕ ਹੈ ਜੀ। ਤੇ ਪਸ਼ੂ ਯਾਰ ਬੜਾ ਠਿੱਠ ਕਰਦਾ ਆਪਾਂ ਨੂੰ, ਇਹਨੂੰ ਭਜਾਈਏ ਪਹਿਲਾਂ ਤਾਂ ਪਰਾਂ ਨੂੰ, ਠੀਕ ਹੈ ਜੀ। ਗਾਵਾਂ ਨੂੰ ਬਹੁਤ ਤੰਗ ਕਰਦਾ ਇਹ, ਇੱਥੇ ਗਿੱਝਿਆ ਹੋਇਆ ਮਹੀਨੇ ਦੇ ਨੇੜੇ ਹੀ ਹੋ ਗਿਆ। ਖਾਂਦਾ ਘੱਟ ਤੇ ਖਰਾਬ ਬਾਹਲਾ ਕਰਦਾ ਯਾਰ ਬਈ ਇਹ। ਜਵਾਰ ਮਿੱਧ ਦਿੰਦਾ ਖਾਏ ਤੇ ਚੱਲ ਪੁੰਨ ਲੱਗਦੀ ਆ, ਜਵਾਰ ਮਿੱਧ ਦਿੰਦਾ ਬਈ, ਫਿਰ ਉੱਗਦੀ ਨਹੀਂ ਗੀ, ਤਾਂ ਕਰਕੇ ਇਹਨੂੰ ਭਜਾਉਣੇ ਆ ਪਰਾਂ, ਠੀਕ ਹੈ ਜੀ। ਲਓ ਜੀ, ਹੁਣ ਚੱਲੇ ਆਂ ਜੀ ਪਿੰਡ ਅਸੀਂ, ਮੈਂ ਤਾਂ ਨੀਤ ਉਹ ਖੜਾ ਅੱਗੇ, ਠੀਕ ਹੈ ਜੀ। ਤੇ ਹੁਣ ਚੱਲੇ ਸੀ ਪਿੰਡ ਮਿੱਤਰੋ, Kabutar ਕਬਾਤਰ ਉੱਡਦੇ ਪਏ ਆ, ਠੀਕ ਹੈ ਜੀ। ਤੇ ਆਣ ਕੇ ਵਿਖਾਉਣੇ ਆ ਤੁਹਾਨੂੰ ਕਿਰਾਂ ਜਾਈਏ ਜੀ ਪਿੰਡ, ਠੀਕ ਹੈ ਮੇਰੇ ਵੀਰੋ। ਲੈ ਕਰ ਸਟਾਰਟ ਪੇ ਵੀ 15 71 28 071 28 ਨੂੰ ਕਰੋ ਸਟਾਰਟ, ਫੋਰਚੂਨਰ ਨੂੰ ਕਰੋ ਸਟਾਰਟ। ਚਲੋ ਚਲੋ। ਲਓ ਜੀ, ਵਾਲ ਵੂਲ ਕਟਾ ਲਏ ਤੇ ਬਿਸਕੁਟਾਂ ਦੇ ਪੈਕਟ ਲੈ ਲਏ, ਸਟਾਕ ਫੁੱਲ ਕਰ ਲਿਆ ਜੀ ਚਾਹ ਨਾਲ ਖਾਣ ਨੂੰ। ਤੇ ਹੁਣ ਚੱਲਦੇ ਆਂ ਪਿੰਡ ਘਰ ਨੂੰ ਜੀ, ਪਿੰਡੋਂ ਪੁੱਠੇ। ਲੋ ਬਾਬੇ, 12:30 ਹੋ ਗਏ, ਬੱਚੇ ਤੇ ਨਿਕਲੇ ਪਏ ਆ ਤਰਾਹ ਤੇ ਬਿਠਾ ਲਈਏ। ਕੱਲ੍ਹ ਤਾਂ ਘੰਟਾ ਡੇਢ ਘੰਟਾ ਹੀ ਉੱਡਿਆ ਸੀ, ਅੱਜ ਤਾਂ 12:30 ਹੋ ਗਏ। 8:10 ਦਾ ਉਡਾਇਆ ਸੀ। ਇੱਥੇ ਕਿਤੇ ਸੀ ਯਾਰ ਭੈਣ ਦਾ ਯਾਰ, ਇੱਕ ਤਾਂ ਨਾ ਨੀਵਾਂ ਬਾਹਲਾ ਉੱਡਦਾ, ਕਿੱਧਰ ਵਗ ਗਿਆ, ਕਿੱਥੇ ਆ ਯਾਰ? ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਜਾਂਦਾ ਝੋਟਾ, ਇਹਨੂੰ ਬਿਠਾਈਏ ਯਾਰ। ਵਾਹ, ਐਂ ਉੱਡੀ ਜਾਂਦਾ ਤੁਹਾਡੇ ਸਾਹਮਣੇ, ਡਾਣ ਹੀ ਇਹਦੀ ਇਹੋ ਜਿਹੀ ਆ। ਇਹਨੂੰ ਬਿਠਾਈਏ ਮਾਰ ਕੇ ਭੜਕਾਈ। ਤੇ ਐਵੇਂ ਬੜਾ ਕੀ ਕਰਨਾ, ਡਾ ਕੇ ਵਾ ਬਿਠਾ ਲੈਂਦੇ ਆ ਯਾਰ, ਇਕੱਲਾ ਹੈਗਾ, ਜੇ ਕਿਤੇ ਭੱਜ ਭੁੱਜ ਗਿਆ ਨਾ ਕੰਮ ਔਖਾ ਹੋ ਜਾਊਗਾ, ਤਾਂ ਕਰਕੇ ਬਾ ਬੈਠਣ ਵਾਲਾ ਹੀ ਆ, ਬਿਠਾਈ ਲਈ ਇਹਨੂੰ ਭੜਕਾ ਕੇ ਛਤਰੀ। ਠੀਕ ਹੈ ਜੀ, ਉਹ ਗਿਆ, ਉਹ ਗਿਆ, ਦੂਰ ਬਾਹਲਾ ਜਾਂਦਾ ਨਾ, ਤਾਂ ਕਰਕੇ ਡਰ ਲੱਗਦਾ ਥੋੜਾ ਜਿਹਾ ਤਾਂ। ਉਹ ਵੇਖੋ ਕਿੱਥੋਂ ਮੁੜ ਕੇ ਆਇਆ, ਜੇ ਵੇਖਦਾ ਹੋਇਆ ਤਾਂ ਕੈਮਰੇ 'ਚ। ਘੱਟੋ ਘੱਟ 10-15 ਕਿੱਲਿਆਂ ਤੋਂ ਮੁੜ ਕੇ ਆਉਂਦਾ, 5-7 ਕਿੱਲਿਆਂ ਤੋਂ ਤਾਂ ਪੱਕਾ ਹੀ ਆ। ਇਹਨੂੰ ਬਿਠਾਈਏ ਕਿ ਨਾ। ਹਾਂਜੀ ਮੇਰੇ ਵੀਰੋ, ਬੱਚਾ ਆਪਾਂ ਤਾੜਤਾ ਜੀ, ਆ ਰਿਹਾ। ਠੀਕ ਹੈ ਜੀ, ਤੇ ਬਾਕੀ ਓਕੇ ਦੀਆਂ ਰਿਪੋਰਟਾਂ। ਯਾਰ ਇੱਕ ਗੱਲ ਦੱਸੋ ਕਮੈਂਟ ਕਰਕੇ, ਖੁੱਡੇ ਦੇ ਅੰਦਰੋਂ ਯਾਰ ਆਪਾਂ ਅਜੇ ਮਤਲਬ ਵੀ ਕਲੀ ਕਰ ਦਈਏ ਜਾਂ ਨਾ ਕਰੀਏ, ਦੱਸਿਓ। ਵੀ ਅੰਦਰੋਂ ਅੰਦਰੋਂ ਕਰ ਦਿੰਦੇ ਆ, ਬਾਹਰੋਂ ਤਾਂ ਤੁਹਾਨੂੰ ਪਤਾ ਵੀ ਹੋਣੀ ਨਹੀਂ, ਹੋਊਗੀ ਤਾਂ ਰਹਿਣੀ ਨਹੀਂ, ਕਿਉਂਕਿ ਮੀਂਹ ਪੈਂਦੇ ਆ, ਗਾਰਾ ਤਾਂ ਮਿੱਟੀ ਤਾਂ ਊਂ ਹੀ ਲਹੀ ਜਾਂਦੀ ਆ, ਤਾਂ ਕਰਕੇ। ਬਾਕੀ ਕਮੈਂਟ ਕਰਕੇ ਦੱਸਿਓ, ਆਪਾਂ ਉਸ ਤਰ੍ਹਾਂ ਹੀ ਕਰਾਂਗੇ ਜਿਸ ਤਰ੍ਹਾਂ ਤੁਸੀਂ ਕਹੋਗੇ ਜੀ। ਠੀਕ ਹੈ ਮੇਰੇ ਵੀਰੋ, ਬਾਕੀ ਓਕੇ ਦੀਆਂ ਰਿਪੋਰਟਾਂ ਆ। ਚਾਹ ਚੁ ਪੀ ਕੇ ਮਿਲਦੇ ਆ 2 ਕੁ ਵਜੇ। ਠੀਕ ਹੈ ਜੀ, ਲੈਂਦੇ ਹਾਂ ਛੋਟਾ ਜਿਹਾ ਬ੍ਰੇਕ। ਉਹ ਬਾਬਿਓ ਸੌਂ ਕੇ ਉੱਠ ਪਏ ਸੀ ਤੇ ਆਹ ਕੀ ਹੋ ਗਿਆ, ਮਤਲਬ ਚੌਲ ਚੁਲ ਬਣੀ ਜਾਂਦੇ ਅੱਜ ਤੱਕ ਘਰੇ, ਕੁੱਕਰ ਦੀ ਸੀਟੀਆਂ ਵੱਜਦੀਆਂ। ਠੀਕ ਹੈ ਜੀ, ਚੌਲ ਚੁਲ ਖਾਂਦੇ ਸ਼ਾਮ ਤੱਕ। ਤੇ ਬਾਕੀ ਅੱਜ ਹਜੇ ਤੱਕ ਤਾਂ ਨਹੀਂ ਮੀਂਹ ਆਇਆ, ਕਿਉਂਕਿ ਯਾਰ ਪਸ਼ੂ ਤੰਗ ਹੁੰਦੇ ਆ ਆਪਣੇ ਤਾਂ, ਚੱਲ ਕੋਈ ਨਹੀਂ ਆਪਾਂ ਤਾਂ ਅੰਦਰ ਵੜ ਕੇ ਪੈ ਜਾਣਾ, ਪਸ਼ੂਆਂ ਨੂੰ ਔਖਾ ਹੁੰਦਾ, ਬਾਹਰ ਖੜੇ ਰਹਿੰਦੇ ਆ, ਜੇ ਉਹ ਅੰਦਰ ਬੰਨ੍ਹਦੇ ਆ ਗਾਂ ਟਿਕਦੀ ਨਹੀਂ ਬਈ, ਭੱਜ ਜਾਂਦੀ ਹੈ, ਤਾਂ ਕਰਕੇ। ਤੇ ਫਿਲਹਾਲ ਹਜੇ ਤੱਕ ਤਾਂ ਨਹੀਂ ਆਇਆ ਮੀਂਹ। ਆਹ ਦੇਖੋ ਯਾਰ ਇੱਥੇ ਚਿੱਕੜ ਹੀ ਚਿੱਕੜ ਹੋ ਜਾਂਦਾ, ਕੰਮ ਗਲਤ ਹੋ ਜਾਂਦਾ, ਤਾਂ ਕਰਕੇ ਪੱਠੇ ਪੁੱਠੇ ਔਖੇ ਹੋ ਜਾਂਦੇ ਖਾਣੇ ਗਾਵਾਂ ਨੂੰ। ਤੇ ਹਜੇ ਤੱਕ ਤਾਂ ਨਹੀਂ ਆਇਆ, ਬਾਕੀ ਵੇਖੋ ਕੁਝ ਕਹਿ ਨਹੀਂ ਸਕਦੇ ਰੱਬ ਦੇ ਰੰਗਾਂ ਦਾ। ਤੇ ਬਾਕੀ ਹੁਣ ਚਾਹ ਚੂਹ ਰੋਟੀ ਰੂਟੀ ਖਾਂਦੇ ਆ ਤੇ ਫਿਰ ਅੱਗੇ ਖੁੱਡਿਆਂ ਦੀ ਸਫਾਈ ਸਫੂਈ ਕਰਦੇ ਆ। ਠੀਕ ਆ ਮਿੱਤਰੋ। ਉਹ ਬਾਬੇ ਚਾਹ ਚੂਹ ਪੀਓ ਤੇ ਫਿਰ ਜੇਬ 'ਚ ਬਿਸਕੁਟ ਆ। ਮੈਂ ਤਾਂ ਕਿਹਾ ਸੀ ਮੈਂ ਚੌਲ ਚੂਲ ਬਣਦੇ ਹੋਣੇ ਆ ਜਿਹੜੇ ਕੂਕਰ ਦੀਆਂ ਸੀਟੀਆਂ ਵੱਜਦੀਆਂ, ਪਰ ਉਹ ਤਾਂ ਸਬਜ਼ੀ ਬਣਨੀ ਧਰੀ ਹੋਈ ਸੀ ਛੋਲਿਆਂ ਦੀ, ਸੀਟੀਆਂ ਮਰਵਾਈ ਜਾਂਦੇ ਸੀ ਉਹਦੀਆਂ। ਤੇ ਚਲੋ ਕੋਈ ਨਾ, ਚਾਹ ਚੂਹ ਪੀ ਕੇ। ਪੋਰਸ਼ ਆਪਣੀ ਇੱਧਰ ਖੜੀ ਹੈ ਜੀ, ਆਹ ਦੇਖੋ ਪੋਰਸ਼, ਕਿਉਂ ਮੰਨਦੇ ਹੋ ਫਰਾਰੀ ਸੱਚ, ਲੋਗੋ ਮਿਟ ਗਿਆ। ਤੇ ਚਾਹ ਚੂਹ ਪੀਨੇ ਇੱਧਰ ਬਹਿ ਕੇ, 2 ਹੀ ਵਜੇ ਹਜੇ ਤਾਂ, ਤੇ 3 ਕੁ ਵਜੇ ਉੱਠਾਂਗੇ, ਬਾਹਰ ਨਿਕਲਾਂਗੇ। ਠੀਕ ਆ ਜੀ, ਬਾਕੀ ਓਕੇ ਦੀ ਰਿਪੋਰਟ। ਓ ਹੋ ਹੋ, ਭੈਣ ਚੋ ਹੱਥ ਮੱਚ ਗਿਆ, ਗਾਲ ਨਿਕਲ ਗਈ, ਸੌਰੀ ਯਾਰ। ਬਈ ਯਾਰ ਵੱਛੀ ਭੱਜ ਗਈ, ਪੱਠੇ ਪਾਉਣ ਲੱਗੇ ਸੀਗੇ ਤੇ ਕਮਰੇ ਚੋਂ ਬਾਹਰ ਕੱਢੀ ਆ ਤੇ ਭੈਣ ਦੇ ਯਾਰ ਦੀ ਆਹ ਭੱਜ ਗਈ। ਹੁਣ ਇਹ ਨਹੀਂ ਸਾਡਾ ਕੋਈ ਵੀ Janwar ਟਿਕ ਕੇ ਨਹੀਂ ਖੜਨ ਵਾਲਾ, ਬੱਕਰੀਆਂ ਉਹ ਭੱਜ ਜਾਂਦੀਆਂ, ਜੇ Kabutar ਆ ਉਹ ਤਾਂ ਉਹ ਭੈਣ ਚ ਪਨੀਰੀ ਚ ਨਾ ਜਾਵੇ। ਬਚ ਗਿਆ, ਬਚ ਗਿਆ, ਬਚ ਗਿਆ ਕੰਮ। ਚੱਲ ਚੱਲ ਜਾ ਜਾ ਕਿਲੇ ਚੱਲ ਫੜਾ ਭੈਣ ਦੀ ਲੱਕੜ। ਹੈਂ। ਇੱਕ ਹੋਰ ਪੁਲ ਕੱਢਤਾ ਜੀ ਛੋਟੀ ਛਤਰੀ ਲਾਉਣ ਨੂੰ, ਔਖੇ ਹੁੰਦੇ ਸੀ ਯਾਰ, ਇੱਕ ਜਾਲ 'ਚ ਵੀ Kabutar ਪਾਉਣੇ ਹੁੰਦੇ ਆ ਤੇ ਛਤਰੀ ਤੇ ਵੀ ਲਾਉਣੇ ਹੁੰਦੇ, ਫਿਰ ਦੋਨਾਂ ਨੂੰ ਇਕੱਠਿਆਂ ਨੂੰ ਲਾ ਲਾਂਗੇ। ਪਹਿਲਾਂ ਛਤਰੀ ਵਾਲੇ ਬਾਹਰ ਕੱਢਦੇ ਆ ਦੋ ਤਿੰਨ ਜਿਹੜੇ ਬੱਚੇ ਹੈਗੇ ਆ, ਤੇ ਫਿਰ ਜਾਲ 'ਚ ਇੱਕ ਵਾਰ ਵੱਡਾ ਰੱਤੇ ਫੁੰਝ ਵਾਲੇ ਨੂੰ ਧੁੱਪ ਲਵਾਉਣੀ ਪੈਂਦੀ ਹੈ, ਤੀਜੇ ਕੁ ਦਿਨ ਉਹਨੂੰ ਲਵਾਉਣੇ ਆ। ਠੀਕ ਹੈ ਜੀ, ਕਿਉਂਕਿ ਉਹਦੀ ਅੱਖ 'ਚੋਂ ਪਾਣੀ ਵਗਦਾ ਤਾਂ ਕਰਕੇ।
ਪਹਿਲਾਂ ਆਪਾਂ ਹਾਂ ਛੋਟੇ ਬੱਚੇ ਬਾਹਰ ਕੱਢੀਏ ਤੇ ਫਿਰ ਨਾਲੇ ਸਫਾਈ ਸਫੂਈ ਵੀ ਕਰਦੇ ਨੇ ਖੁੱਡੇ ਦੀ ਜੀ। ਆ ਤਿੰਨੇ ਬੱਚੇ ਦੱਸੋ ਕਿਹੜੇ ਕਬੂਤਰ ਦੇ ਆ ਜੀ? ਆ ਤਿੰਨੇ ਰੱਤੇ ਫੁੰਝੇ ਵਾਲੇ ਦੇ ਆ, ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ। ਚੈੱਕ ਕਰੋ ਕਬੂਤਰ, ਬੱਚੇ ਦੱਸਿਓ ਕਿਵੇਂ ਉੱਡਣਗੇ ਕਿ ਨਹੀਂ ਉੱਡਦੇ। ਉੱਡਣਗੇ ਤਾਂ ਸਹੀ ਵੀਰੋ, ਜਦੋਂ ਹੈ ਰੱਤੇ ਫੁੰਝੇ ਵਾਲੇ ਦੇ ਆ। ਤੁਸੀਂ ਬੱਚੇ ਦੀ ਖੜਾਨ ਚੈੱਕ ਕਰੋ, ਇਹ ਵਿਚਾਰਾ ਕਮਜ਼ੋਰਾ ਰਹਿ ਗਿਆ, ਨਹੀਂ ਤਾਂ ਉਹਨੂੰ ਫੇਲ ਕਰ ਦੇਣਾ ਸੀ ਇਹਨੇ ਤਾਂ ਵੱਡੇ ਭਲਵਾਨ ਨੂੰ। ਆ ਬੈਠਾ ਜਿਹੜਾ, ਠੀਕ ਹੈ ਜੀ। ਇਹਦੀ ਵੀ ਨੀ ਨਸਲ ਮਾੜੀ, ਇਹ ਵੀ ਬਹੁਤ ਚੰਗੇ ਕਬੂਤਰ ਦਾ, ਪਰ ਇਹਨੂੰ ਫੇਲ ਕਰ ਦੇਣਾ ਸੀਗਾ ਜੇ ਉਹ ਆਈ ਤੇ ਆ ਜਾਂਦਾ ਤਾਂ। ਉਹ ਹੈ ਰਹਿ ਕਮਜ਼ੋਰਾ ਗਿਆ, ਪਰ ਉਹਦੇ ਨਾਲ ਦੇ ਨੇ ਅੱਗ ਲਾ ਦੇਣੀ ਆ, ਠੀਕ ਹੈ ਜੀ। ਮੇਰੇ ਵੀਰੋ, ਇਹਨੂੰ ਇਹਦੇ ਚ ਪਾਉਣਾ ਪਿਆ ਯਾਰ, ਉੱਥੇ ਬੱਚਿਆਂ ਨੂੰ ਮਾਰਦਾ ਸੀ ਛੋਟਿਆਂ ਨੂੰ, ਠੀਕ ਹੈ ਜੀ। ਇਹ ਚੈੱਕ ਕਰ ਲਓ, ਇਹ ਵੀ ਬੱਚਾ ਆਪਣਾ ਕਿਵੇਂ ਸ਼ਾਨਦਾਰ ਹੈ। ਤੇ ਇਧਰੋਂ ਇੱਕ ਛੋਟਾ ਬੱਚਾ ਰਹਿ ਗਿਆ ਜੀ, ਇਹਦਾ ਭਰਾ ਦੂਜੀ ਝੋਲੀ ਦਾ, ਉਹਨੂੰ ਲਾਈਏ ਛਤਰੀ ਚ। ਭੈਣ ਗੇਟ ਔਖਾ ਖੁੱਲਦਾ ਆ ਰਿਹਾ, ਆ ਆਉਂਦਾ, ਠੀਕ ਹੈ ਜੀ। ਇਹਨੂੰ ਚੱਕ ਕੇ ਛਤਰੀ ਤੇ ਛੱਡਿਆ ਜੀ ਆਪਣੇ ਪਿਆਰੇ ਪੁੱਤ ਨੂੰ, ਤੇ ਇਹਦੇ ਬੱਚੇ ਕਢਾਉਣੇ ਆ ਹੁਣ। ਪੁੱਤ ਤੂੰ ਰੈਡੀ ਰਹਿ, ਤੇਰੇ ਜਵਾਕ ਕਢਾਉਣੇ ਆ ਹੁਣ ਜਿੱਦਣ ਕਢਾਏ, ਠੀਕ ਹੈ ਜੀ। ਬਾਕੀ ਸਾਰਿਆਂ ਦੇ ਕਢਾ ਲਏ ਆਪਾਂ ਇੱਕ ਇੱਕ ਵਾਰ ਦੇ, ਠੀਕ ਹੈ ਜੀ। ਵਿੱਚੋਂ ਕੋਈ ਕਬੂਤਰ ਰਹਿੰਦੇ ਆ ਤੇ ਉਹਨਾਂ ਦੇ ਕਢਾਉਣੇ ਆ। ਹੁਣ ਰੱਤੇ ਫੁੰਝੇ ਵਾਲੇ ਨਾਲ ਲੜਨ ਲੱਗ ਗਿਆ। ਪਹਿਲਾਂ ਮੈਂ ਚ ਬੱਚਿਆਂ ਨੂੰ ਮਾਰਦਾ ਸੀ, ਇਹਦਾ ਵੱਲੇ ਹੀ ਆ ਕੰਮ। ਰੱਤੇ ਫੁੰਝੇ ਵਾਲੇ ਨੇ ਬਣਾਈ ਨੇਰੀ, ਹੁਣ ਰਲ ਪੁੱਤ ਉਹਦੇ ਨਾਲ। ਤੇਰਾ ਪਿਓ ਆ ਉਹ, ਪਿਓਆਂ ਤੋਂ ਵੀ ਉੱਤੋਂ ਦਾ ਹੈ, ਠੀਕ ਹੈ ਜੀ। ਵਾਹ, ਹੁਣ ਇਹਨੂੰ ਛਤਰੀ ਲਾਈਏ ਇਸਕੋ ਵੀ, ਠੀਕ ਹੈ ਮੇਰੇ ਵੀਰੋ। ਬਾਕੀ ਓਕੇ ਦੀਆਂ ਰਿਪੋਰਟਾਂ ਨੇ। ਲੱਗ ਜਾ ਲੱਗ ਜਾ ਰੇ ਕੁੰਡੀ। ਇੱਕ ਮਿੰਟ ਵੀਰੋ, ਇੱਕ ਮਿੰਟ ਵੀਰੋ, ਖੜ ਜੋ ਕਿਰਾ। ਓਹੋ, ਮੈਨੂੰ ਲੱਗਦਾ ਕੱਪੜਾ ਹੀ ਬੰਨਣਾ ਪੈਣਾ, ਭੈਣ ਚੁੱਕ ਤੇ ਕੱਪੜਾ ਲੈਣ ਗਏ ਨਾ ਉੱਡ ਜਾਣ। ਕੁੰਡੀ ਚੱਕ ਕੇ ਲਾ ਦਿੰਨੇ ਆ, ਆਹ ਕੁੰਡੀ ਲਾਉਣੀ ਪੈਣੀ ਆ। ਲਓ ਜੀ, 100 ਕਿਆ ਬਾਤਾਂ ਨੇ, ਚੱਕੋ ਮੇਰੇ ਵੀਰੋ। ਹੁਣ ਨਿਕਲਦਾ ਕਿਹੜਾ ਕੱਪੜਾ ਜਿਹਾ ਲੱਭ ਲਈਏ ਫਿਰ ਲੀਰ ਫਤੀਰ ਜੀ, ਬੰਨ ਦਿੰਨੇ ਗੇਟ ਨਾਲ। ਮਿੱਤਰੋ ਚੱਕ ਲਈ ਬੌਕਰ ਤੇ ਕਰਦੀ ਖੁੱਡੇ ਦੀ ਸਫਾਈ, ਠੀਕ ਹੈ ਜੀ। 2 ਮਿੰਟਾਂ ਦਾ ਕੰਮ ਹੈ। ਆਏ ਓਏ ਉਂਗਲ ਫਸ ਗਈ। ਲਓ ਜੀ, ਕਰਕੇ ਸਫਾਈ ਤੇ ਫਿਰ ਮਿਲਦੇ ਆ ਤੁਹਾਨੂੰ। ਚੈੱਕ ਕਰ ਲਓ ਕਿਰਾ, 1x ਤੇ ਕਰਕੇ ਵਿਖਾਉਣੇ ਆ। ਕਰ ਲਓ ਗੰਦਗੀ ਕਿਰਾ ਖੁੱਡੇ ਦੇ ਅੰਦਰ, ਠੀਕ ਹੈ ਜੀ। ਤੇ ਨੀਟ ਐਂਡ ਕਲੀਨ ਕਰਨ ਤੋਂ ਬਾਅਦ ਫਿਰ ਵਿਖਾਉਣੇ ਆ। ਬਾਹਲੀ ਅੰਗਰੇਜ਼ੀ ਜੀ ਨਹੀਂ ਆਉਂਦੀ, ਜੇ ਕੋਈ ਸਪੈਲਿੰਗ ਗਲਤ ਬੋਲਤਾ ਤਾਂ ਤੁਸੀਂ ਉਹ ਮਤਲਬ ਸਮਝ ਜਿਆ ਕਰੋ ਵੀ ਸਫਾਈ ਕਰਨੀ ਹੁੰਦੀ ਹੈ। ਤੇ ਬਾਕੀ ਐਤਕੀ ਇੱਥੇ ਲਾਏ ਨੇ ਆਂਡੇ, ਆਓ ਕਬੂਤਰ ਨਾਲ ਰਲ ਕੇ ਕਬੂਤਰ, ਉਹ ਵੀ ਬਹੁਤ ਚੰਗਾ ਨਜਾਇਜ਼ ਚੰਗਾ ਯਾਰ, ਰੱਤੇ ਫੁੰਝੇ ਵਾਲੇ ਦੀ ਰੀਸ ਕਰਦਾ, ਬਰੋਬਰ ਦੇ ਆ ਦੋਨੋਂ, ਠੀਕ ਹੈ ਜੀ। ਤੇ ਬਾਕੀ ਉੱਡਣ ਤੋਂ ਬੱਚੇ ਕੱਢਾਂਗੇ, ਜਦੋਂ ਉਡਾਵਾਂਗੇ ਫਿਰ ਹੀ ਪਤਾ ਲੱਗਦਾ ਬਲੱਡ ਦਾ। ਕਹਿਣ ਨੂੰ ਤਾਂ ਮੈਂ ਕਹਿ ਦੂੰਗਾ ਲਿਆ ਇਹਦੇ ਤਾਂ ਬੱਚੇ ਤਾਂ ਅੰਦਰ ਨਹੀਂ ਬਹਿੰਦੇ, ਪਰ ਭਰਾਵਾ ਜਦੋਂ ਆਪਾਂ ਉਡਾਵਾਂਗੇ ਆਪਣੇ ਸਾਹਮਣੇ ਪਤਾ ਲੱਗੂਗਾ, ਫਿਰ ਤੁਹਾਨੂੰ ਵਿਖਾਵਾਂਗੇ, ਠੀਕ ਹੈ ਜੀ। ਹੁਣ ਰੱਤੇ ਫੁੰਝੇ ਵਾਲੇ ਦੇ ਵੱਡੇ ਹੋ ਜਾਣ ਦੇ ਬੱਚੇ, ਇਹਨਾਂ ਦੇ ਤਾਂ ਮਾਣ ਹੈ ਵੀ ਇਹ ਤਾਂ ਉੱਡਣਗੇ, ਜਦੋਂ ਐਡਾ ਪਿਓ ਐਡਾ ਤਕੜਾ ਤੇ ਇਹ ਤਾਂ ਫਿਰ ਉੱਡਣਗੇ ਕਿਉਂ ਨਾ, ਠੀਕ ਹੈ ਜੀ। ਤੇ ਕਬੂਤਰੀ ਵੀ ਤੁਹਾਨੂੰ ਪਤਾ ਵੀ ਆਹ ਕਬੂਤਰੀ ਲੱਗੀ ਹੈ ਨਾਲ, ਕਬੂਤਰੀ ਕਿਹੜਾ ਮਾੜੀ ਹੈ ਇਹ, ਠੀਕ ਹੈ ਜੀ।
ਉਹ ਮੇਰੇ ਵੀਰੋ, ਕਹਿੰਦੇ ਕਰਤੀ ਜੀ ਖੁੱਡੇ ਦੀ ਸਫਾਈ। ਕਿਉਂ ਜੀ, ਮੰਨਦੇ ਹੋ ਫਿਰ? ਓਕੇ ਰਿਪੋਰਟਾਂ ਹੋ ਗਈਆਂ ਕਿ ਨਹੀਂ ਹੋਈਆਂ? ਨਾਲੋਂ ਦੱਸੋ ਕਿੰਨੀ ਕੁ ਸਫਾਈ ਆ, ਓਕੇ ਰਿਪੋਰਟ ਆ। ਤੇ ਇਧਰੋਂ ਤੋਂ ਬਾਅਦ ਕਲੀ ਪਾਉਣ ਵਾਲੀ ਰਹਿ ਗਈ। ਕੀ ਕਰਕੇ ਆਉਣਾ? ਜਾਇਆ ਤੂੰ ਆ ਗਿਆ। ਚੱਲ ਮੈਂ ਪਿੰਡ ਜਾ ਆਇਆ ਵਾਂ ਜੀ, ਕੰਮ ਉਹ ਕਹਿੰਦਾ ਟੱਠਾ ਪਿੰਡ ਛੱਡੇ ਆਉਣੇ ਆ ਗਊਸ਼ਾਲਾ ਚ। ਪਿੰਡੋਂ ਪੁੱਠੇ ਆ ਚੁੱਕੇ ਆ ਜੀ, ਤੇ ਹੁਣ ਆਪਣੇ ਖੁੱਡੇ ਦੀ ਸਫਾਈ ਰਹਿ ਗਈ ਸੀ, ਉਹ ਕਰ ਲਈਏ ਕਰਾਂ। ਠੀਕ ਹੈ ਜੀ। ਤੇ ਉਹ ਬਾਕੀ ਉਹ ਜਾਂਦਾ ਆਪਣਾ ਚੋਬਰ ਰਣਜੀਤ ਸਿੰਘ ਗਿੱਲ। ਠੀਕ ਹੈ ਜੀ। ਤੇ ਪਹਿਲਾਂ ਗਿੱਲ ਵਲੌਗਸ ਵੀ ਰਹੇ ਆਪਣੇ ਆ ਸਟਾਰਟ ਕੀਤਾ ਸੀ, ਫਿਰ ਇਹ ਕੰਟੈਕਟ ਥੋੜੇ ਹਾਈ ਲੈਵਲ ਦੇ ਪਾਉਣ ਲੱਗ ਗਏ, ਚੈਨਲ ਹੀ ਬਲੌਕ ਕਰਾ ਲਿਆ ਸੀ ਤਾਂ ਕਰਕੇ। ਠੀਕ ਹੈ ਜੀ। ਬਾਕੀ ਚੱਲਦੇ ਆ ਘਰੇ, ਘਰੇ ਆ, ਘਰੇ ਨਹੀਂ, ਸਿੱਧਾ ਕਬੂਤਰਾਂ ਦੇ ਖੁੱਡਿਆਂ ਕੋਲ ਚੱਲਦੇ ਆ ਘਰਾਂ ਤਾਂ। ਬਾਬੇ ਪਹੁੰਚ ਚੁੱਕੇ ਆ ਜੀ। ਸੋ ਉਧਰ ਆਪਾਂ ਕੁੱਤੀ ਵੀ ਬੰਨਤੀ ਜੀ ਅੱਜ। ਇਹ ਥੋੜੇ ਜਿਹਾ ਕੰਮ ਗਲਤ ਕਰਨ ਲੱਗ ਗਈ, ਪੋਟੀ ਗਲਤ ਜਗ੍ਹਾ ਤੇ ਕਰਨ ਲੱਗ ਗਈ, ਤਾਂ ਕਰਕੇ। ਠੀਕ ਹੈ ਜੀ। ਇਹਨਾਂ ਦੀ ਜੋੜੀ ਤਾਂ ਬੜੀ ਬਣਦੀ ਹੈ, ਪਰ ਇੱਕ ਕੁੱਤੀ ਦੰਦੀਆਂ ਵੱਢਣ ਲੱਗ ਜਾਂਦੀ ਬੱਕਰੇ ਨੂੰ। ਤੇ ਚਲੋ ਇਸ ਖੁੱਡੇ ਦੀ ਕਰਦੇ ਹਾਂ ਸਫਾਈ ਜਿਹੜਾ ਰਹਿ ਗਿਆ ਸੀ। ਉਦੋਂ ਤਾਂ ਨੀਟ ਐਂਡ ਕਲੀਨ ਕਰਤਾ ਸੀ ਜਿਵੇਂ ਤੁਹਾਨੂੰ ਪਤਾ। ਠੀਕ ਹੈ ਜੀ ਬਾਬਿਓ। ਤੇ ਇੱਧਰ ਕਲੀ ਲਿਆਂਦੀ ਆਪਾਂ, ਪਾ ਦਈਏ ਖੁੱਡੇ 'ਚ ਮਾੜੀ ਮਾੜੀ, ਸਲਾਬ ਜੀ ਸੀ ਤਾਂ ਕਰਕੇ ਸੁੱਕ ਜੂਗਾ। ਓਹੋ, ਗਲਤੀ ਹੋ ਗਿਆ, ਵਿੱਚ ਜਾ ਕੇ ਪਾ ਕੇ ਆਉਣੇ ਆ। ਠੀਕ ਹੈ ਜੀ, ਐਂ ਤਾਂ ਕੰਮ ਗਲਤ ਹੋ ਜੂਗਾ। ਠੀਕ ਆ ਬਾਬਿਓ। ਬਾਬਿਓ, ਇੱਧਰ ਤਾਂ ਕਲੀ ਕੁਲੀ ਪਾ ਕੇ ਓਕੇ ਦੀਆਂ ਰਿਪੋਰਟਾਂ ਨੇ, ਲਾ ਦਈਏ ਗੇਟ। ਤੇ ਇੱਧਰ ਤਾਂ ਪਾਉਣ ਦੀ ਲੋੜ ਹੀ ਨਹੀਂ, ਜਮਾਂ ਸੁੱਕਾ ਪਿਆ ਖੁੱਡਾ ਜਮਾਂ ਹੀ। ਚਲੋ ਖਿਲਾਰ ਦਿੰਨੇ ਮਾੜੀ ਮੋਟੀ ਵੀ ਮੀਂਹ ਦਾ ਮੌਸਮ ਹੈ ਤਾਂ ਕਰਕੇ। ਠੀਕ ਹੈ ਜੀ। ਲਓ ਜੀ, ਓਕੇ ਰਿਪੋਰਟ ਚੱਕ ਕੇ ਇੱਧਰ ਰੱਖੀਏ ਇਹ। ਲਓ ਬਾਬੇ, ਹੁਣ ਲਾ ਦਈਏ ਕਬੂਤਰ, ਨਹਾ ਧੋ ਲਏ ਆ, ਆਥਣ ਹੋ ਚੁੱਕਿਆ ਤੇ ਬੱਚਿਆਂ ਬੁੱਚਿਆਂ ਨੂੰ ਅੰਦਰ ਉਤਾਰ ਦਈਏ ਆਪਾਂ। ਠੀਕ ਹੈ ਜੀ। ਤੇ ਪਹਿਲਾਂ ਇਹਨਾਂ ਨੂੰ ਲਾ ਦਈਏ। ਵਾਹਿਗੁਰੂ, ਲੈ ਜਾ ਕਰਮਾਂ ਵਾਲੀਏ, ਵਾਹਿਗੁਰੂ ਵਾਹਿਗੁਰੂ, ਲੈ ਗਈ ਜੀ। ਕਿਆ ਬਾਤਾਂ ਨੇ। ਚਲੋ ਦੱਸਿਓ ਕਮੈਂਟ ਕਰਕੇ ਬੱਚੇ ਕਿਸ ਤਰ੍ਹਾਂ ਨੇ ਆਪਣੇ ਕਬੂਤਰਾਂ ਦੇ। ਠੀਕ ਹੈ ਜੀ, ਆਪਣੇ ਹੀ ਨਹੀਂ, ਆਪਣੇ ਕਬੂਤਰਾਂ ਦੇ। ਛਤਰੀ ਵਾਲੇ ਕਬੂਤਰ ਦੀ ਲੱਤ ਖੋਲਣ ਲੱਗਿਆ ਉਹਨੇ ਨੂੰ ਭਰਾਵਾ, ਇਹ ਤੁਰ ਕੇ ਛਤਰੀ ਤੋਂ ਹੋ ਗਿਆ ਖੁੱਡੇ ਨੂੰ ਸਿੱਧਾ ਵੀ ਮੈਂ ਤਾਂ ਜਾਣਾ ਹੀ ਜਾਣਾ। ਲੈ ਪੁੱਤ ਜਾ। ਓਹੋ, ਜਾਂਦਾ ਰਹਿ, ਜਾਂਦਾ ਰਹਿ, ਜਾਂਦਾ ਰਹਿ, ਭੱਜ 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 ਜਾਂਦਾ। ਦੇਖੋ ਕਿਵੇਂ ਨਾੜ ਕਰਾਂ ਤਰ੍ਹਾਂ ਹੋ ਗਿਆ। ਹੁਣ ਪਾ ਦਈਏ ਦਾਣੇ ਇਹਨਾਂ ਨੂੰ। ਠੀਕ ਹੈ ਜੀ। ਪਾਣੀ ਵਾਲੇ ਭਾਂਡੇ ਕੱਢ ਲਈਏ ਬਾਹਰ, ਮੁੜ ਕੇ ਕਰਦੇ ਆਂ ਬਲੌਗ ਦੀ ਐਂਡਿੰਗ ਮਿੱਤਰੋ। ਕਿਆ ਬਾਤਾਂ ਨੇ। ਲਓ ਜੀ, ਸੌ ਆ ਕਰਤਾ ਖਾਲੀ। ਉਹ ਸੱਚ ਹਜੇ ਤਾਂ ਉਹ ਵੀ ਰਹਿ ਗਏ, ਮੇਰਾ ਤਾਂ ਚੇਤਾ ਹੀ ਭੁੱਲ ਗਿਆ ਸੀ। ਤੇ ਇਧਰੋਂ ਵੱਡਾ can ਵੀ ਕੱਢ ਕੇ ਤੇ ਉਹਨਾਂ ਨੂੰ ਲਾ ਦਈਏ ਪਿੰਜਰੇ ਵਾਲਿਆਂ ਨੂੰ। ਠੀਕ ਹੈ, ਇੱਕ ਮਿੰਟ, ਇਹ ਆ ਚੱਕੋ, ਇਹਨੂੰ ਰੱਖੀਏ ਬਾਹਰ। ਚੱਕੋ ਭਾਈ ਚੱਕੋ।
ਲਾ ਦਈਏ ਇੱਕ ਰਾਂ ਗੇਟ ਆ, ਮਾਵਾਂ ਧੀਆਂ ਹੀ ਲੜੀ ਜਾਂਦੀਆਂ। ਲਓ ਯਾਰ, ਕਾਫੀ ਸਾਰੀਆਂ ਬੱਕਰੀਆਂ ਹੋਣੀਆਂ ਚਾਹੀਦੀਆਂ, ਕਾਲੇ ਰੰਗ ਦੀਆਂ ਲਾਉਣ ਐਤਕੀ ਤਾਂ ਲਾਉਣ ਕੀ, ਕਾਲੇ ਰੰਗ ਦੇ ਪੱਠੇ ਦੇਣ, ਬੱਕਰੀਆਂ ਦੇਣ। ਠੀਕ ਹੈ ਜੀ, ਲਾਲ ਆਪਣੇ ਕੋਲ ਪ੍ਰੋਡਕਟ ਬਹੁਤ ਹੋ ਗਿਆ। ਲਓ ਮਿੱਤਰੋ, ਪਾ ਦਈਏ ਕਣਕ ਕਬੂਤਰਾਂ ਨੂੰ ਹੁਣ, ਦਾਣੇ ਦੂਣੇ ਪਾ ਦਈਏ ਕਿਰਾਂ। ਠੀਕ ਹੈ ਜੀ, ਤੇ ਫਿਰ ਵੇਖਦੇ ਹਾਂ ਕੀ ਬਣਦਾ। ਆਤਣ ਹੋ ਚੁੱਕੀ ਆ ਬਾਬਿਓ, ਤੇ ਦਾਣੇ ਪਾਉਣ ਵਾਲੀ ਟਰੇ ਬਾਹਲੀ ਅਗਾਂਹ ਪਈ ਆ ਚੱਕ ਕੇ। ਉਹ ਯਾਰ ਵਾਈਡ ਐਂਗਲ ਤੇ ਨਾ ਥੋੜਾ ਜਿਹਾ ਕੈਮਰੇ ਤੇ ਸਕ੍ਰੈਚ ਪੈ ਗਿਆ, ਉਹ ਜਿਹੜਾ ਅੱਗੇ ਲੱਗਿਆ ਹੁੰਦਾ ਪ੍ਰੋਡਕਟਰ ਤਾਂ ਲੱਗਿਆ ਨਹੀਂ, ਦੂਜਾ ਸਿੱਧਾ ਹੀ ਆ ਕੰਮ, ਤੇ ਉਹਦੇ ਸਕ੍ਰੈਚ ਪੈ ਗਿਆ ਆ। ਤੇ ਵੀਡੀਓ ਵਾਈਡ ਐਂਗਲ 100 ਵਧੀਆ ਰਿਕਾਰਡ ਨਹੀਂ ਕਰ ਰਿਹਾ, ਦਿੱਕਤ ਆ ਰਹੀ ਹੈ। ਇੱਕ ਮਿੰਟ ਬਾਬੇ, ਹੋ ਦਾਣੇ ਪਾ ਦੀਏ। ਸੋ ਆਏ ਓਏ, ਲਿਬੜ ਗਏ ਲਿਬੜ ਗਏ। ਲਓ ਬਾਬੇ, ਹੁਣ ਇਸ ਖੁੱਡੇ ਵਾਲਿਆਂ ਨੂੰ ਰੱਖ ਦਈਏ। ਲਓ ਜੀ, ਚੱਕੋ ਮਿੱਤਰੋ, ਆਜੋ ਆਜੋ, ਖਾਓ ਤੇ ਮੌਜ ਬਣਾਓ। ਠੀਕ ਹੈ ਜੀ, ਓਕੇ ਰਿਪੋਰਟ ਆ। ਦਾਣੇ ਦੂਣੇ ਪਾ ਕੇ, ਪਾਣੀ ਪੂਣੀ ਰੱਖ ਕੇ ਕੰਮ ਓਕੇ ਹੋਇਆ ਪਿਆ ਕਬੂਤਰਾਂ ਦਾ ਕਿਰਾਂ ਤਾਂ। ਸੋ ਇਧਰ ਮਨੀਸ਼ ਸਿੰਘ ਜੀ ਲਾ ਰਹੇ ਆ ਪਨੀਰੀ ਨੂੰ ਪਾਣੀ। ਠੀਕ ਹੈ ਜੀ, ਤੇ ਇੱਧਰ ਵੀ ਪਨੀਰੀ ਬੀਜੀ ਆ। ਕਿਹੜੀ ਪਨੀਰੀ ਬੀਜੀ ਆ ਇਹ?
17 18।
17 18 ਬੀਜਿਆ। ਕੀ ਸੀ ਇਹ, ਝੋਨਾ ਕਿ ਕੀ ਸੀਗਾ
ਹੈ?
ਉਹ? ਕੀ ਕਾਹਦੀ ਬਰਸੀਨ, ਕਾਹਦੀ ਪਨੀਰੀ ਆ ਇਹ?
ਹੈ ਆ ਪਨੀਰੀ ਆਈ ਸੀ ਮਾਲਵਰੜੀ।
ਨਹੀਂ ਮਤਲਬ ਕਿ ਝੋਨੇ ਦੀ ਕਾਹਦੀ ਆ?
ਕਣਕ ਦੀ।
ਕਣਕ ਦੀ ਨਹੀਂ ਯਾਰ, ਉਹ ਦੂਜਾ ਕੀ ਕਹਿੰਦੇ ਹੁੰਦੇ ਆ?
ਬਾਸਮਤੀ।
ਬਾਸਮਤੀ, ਬਾਸਮਤੀ ਦੀ ਪਨੀਰੀ ਹੈ ਜੀ 17 18। ਤੇ ਉਧਰ ਵੀ ਬੀਜੀ ਆ, ਇੱਧਰ ਵੀ।
ਸਾਰੇ ਨਾਮ ਹੀ ਦੱਸਦਾ, 17 18 ਬਾਸਮਤੀ ਹੋਊਗੀ, ਕਿਹੜੀ ਹੋਊਗੀ?
ਮੈਂ ਕਿਹੜਾ ਝੋਨਾ ਲਾਇਆ, ਆਪਣੇ ਤੋਂ ਦੂਜੀ ਵਾਰੀ ਲੱਗਿਆ, ਪਹਿਲੀ ਵਾਰੀ ਆਪਾਂ ਧਿਆਨ ਨਹੀਂ ਦਿੱਤਾ।
ਆ ਜਿਹੜੇ ਆ ਵੇਖਣ ਵਾਲੇ, ਇਹਨਾਂ ਦੇ ਲੱਗਾ ਹੀ ਹੋਊਗਾ।
ਹਾਂ, ਇਹਨਾਂ ਦੇ ਤਾਂ ਬਈ ਕੀ ਕਹਿ ਸਕਦੇ, ਲੱਗੇ ਹੀ ਹੋਣਾ, ਤੇ ਆਪਣੇ ਤੋਂ ਜ਼ਿਆਦਾ ਹੀ ਲੱਗਿਆ ਹੋਣਾ। ਠੀਕ ਹੈ ਜੀ, ਤੇ ਆਪਣੇ ਆਹ ਦੂਜੀ ਵਾਰੀ ਲਾਉਣ ਲੱਗੇ ਆ ਜੀ ਇਸ ਪੈਲੀ 'ਚ ਝੋਨਾ। ਇੱਥੇ ਨਰਮਾ ਵੀ ਬਹੁਤ ਵਧੀਆ ਹੁੰਦਾ। ਤੇ ਝੋਨਾ ਕਿੰਨਾ ਹੋਇਆ ਸੀ ਪਿਛਲੇ ਵਾਰ?
ਪਤਾ ਨਹੀਂ, ਹੋ ਗਿਆ ਸੀਗਾ 60 ਕੁ ਮਣ।
60 ਮਣ। ਤੇ ਪਹਿਲੀ ਵਾਰ 60 ਮਣ ਹੋਇਆ, ਐਤਕੀ ਵੇਖਾਂਗੇ ਕਿੰਨੀ ਹੁੰਦਾ। ਤੇ ਨਰਮਾ ਵੀ 60 70 ਮਣ ਦੇ ਨੇੜੇ ਨਿਕਲ ਜਾਂਦਾ। ਕਣਕ ਕਿੰਨੀ ਨਿਕਲੀ ਸੀ?
ਬਸ 45 ਕੁ ਮਣ।
ਪਰ ਇਹ ਤਾਂ ਝੂਠ ਹੈ, ਮਾਰਤਾ।
ਝੂਠ ਤਾਂ ਦੋਨੇ ਸੀਗੇ।
ਤੇ ਉਹ ਕਿੰਨਾ ਝੋਨਾ ਕਿੰਨਾ ਨਿਕਲਿਆ ਸੀ, ਸੱਚ ਦੱਸ।
ਮੈਨੂੰ ਤਾਂ ਆਪ ਨਹੀਂ ਪਤਾ ਯਾਰ।
ਪਰ ਗੁਰਗੱਦੀ ਕਿਉਂ ਲੈਣਾ?
ਕੈਮਰੇ ਮੂਹਰੇ ਲੋਕਾਂ ਨੂੰ ਸੱਚ ਥੋੜ੍ਹੀ ਦੱਸਣਾ ਹੈ, ਐਵੇਂ ਨਜ਼ਰ ਲੱਗ ਜੂਗੀ।
ਲੈ ਲੋਕ ਆਪਣੇ ਹੀ ਐ, ਆਪਣੀ ਫੈਮਿਲੀ ਐ ਸਾਰੀ।
ਪਰ ਮੇਰੇ ਵੱਲੋਂ ਬਗਾਨੇ ਲੋਕ।
ਤੇਰੇ ਵੱਲੋਂ ਕਿਉਂ ਬਗਾਨੇ? ਮੇਰੇ ਵੱਲੋਂ ਤਾਂ ਆਪਣੇ ਆ ਸਾਰੇ, ਆਪਣੇ ਹੀ ਬੇਲੀ ਆ ਸਾਰੇ, ਕਬੂਤਰਾਂ ਵਾਲੇ ਸਾਰੇ ਖੇਤੀਬਾੜੀ ਕਰਦੇ ਜ਼ਿਮੀਂਦਾਰ ਭਰਾ ਹੈਗੇ ਆਪਣੇ। ਠੀਕ ਹੈ ਜੀ,
ਯਾਰ ਹੋ ਗਿਆ ਹੋਣਾ 60 70 ਕੁ 100 ਮਣ।
100 ਮਣ ਦੇ ਨੇੜੇ ਹੋ ਗਿਆ। ਆ ਪੈਲੀ ਚੋਂ ਮਰੀ ਜਾਂਦਾ ਸੀ ਪਹਿਲਾਂ ਗੱਪ, ਇੰਨਾ ਕੀ ਹੋਇਆ, ਦੋ ਟਰਾਲੇ ਨਿਕਲ ਗਏ ਇਹਦੇ ਚੋਂ ਭਰ ਕੇ। ਠੀਕ ਹੈ, ਦੋ ਤਿੰਨ। ਤੇ ਬਾਕੀ ਓਕੇ ਦੀਆਂ ਰਿਪੋਰਟਾਂ, ਵਲੌਗ ਦੀ ਕਰਦੇ ਸਮਾਪਤੀ, ਮਿਲਦੇ ਆ ਕੱਲ ਨੂੰ ਨਵੇਂ।
You lost the battle but not
ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਚੈਨਲ
ਨੈਕਸਟ ਈਅਰ ਵੇਖਿਓ, ਟਰੋਫੀ ਚੱਕਾਂਗੇ ਆਪਾਂ।
ਉਹ ਤਾਂ ਤੇਰੀ ਕ੍ਰਿਕਟ ਦੀਆਂ ਗੱਲਾਂ, ਆਪਾਂ ਪੰਜਾਬ ਨੂੰ ਸਪੋਰਟ ਕਰਦੇ ਆ ਵੈਸੇ ਤਾਂ।
ਵੀਡੀਓ ਤਾਂ ਦੇਖਣੀ ਪਈ, ਪੰਜਾਬ ਨੂੰ ਸਪੋਰਟ ਕਰਦਾ।
ਬਈ ਵੀਡੀਓ ਪਾਉਣ ਨਾਲ ਕਿਹੜਾ ਆਪਣਾ ਵੀ ਕੋਈ ਹੋਰ ਵੱਡੇ ਲੈਵਲ ਤੇ ਕੰਮ ਹੋ ਜੂ, ਆਪਾਂ ਕਿਹੜਾ ਕੋਈ ਸੈਲੀਬ੍ਰਿਟੀ ਹੈ। ਤੇ ਤਾਂ ਕਰਕੇ ਬਈ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।
ਮੀਆਂ ਖਲੀਫਾ ਨੂੰ ਜਾਣਦੇ ਹੋ?
ਤੇ <laughs> ਭੋਰਤੀ ਮਿਲਦੇ ਆ ਕੱਲ੍ਹ ਨੂੰ ਨਵੇਂ।